ਗੁਰ ਸੇਵੀਐ ਅਹ ਨਿਸ ਸਹਜ ਸੋਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰ ਅਰ ਸੋ ਕੁਰ ਸੋ ਝਟੀਐ ਤੁਦ ਡਠ ਸਚ ਪਾਤਸ਼ਾਹ ਮਾਲੇ ਜਨਮ ਜਨਮ ਦੀ ਕੱਟੀ ਐ ਸੱਜੜ ਸਚਾ ਪਾਤਸ਼ਾਹ ਸਿਰ ਸਾਧਾ ਦਾ ਸ਼ਾਹ ਜਿਸ ਪਾਸ ਬਹਿਠਿਆ ਸੋਹੀਐ ਸਭਨਾਂ ਦਾ ਵੀ ਸੋਹ ਸੱਜੜ ਸਚਾ ਪਾਤਸ਼ਾਹ ਸਿਰ ਸ਼ਾਂਦ ਸ਼ਾਹੋ ਜਿਸ ਪਾਸ ਬਹਿਠਿਆ ਸੋਈਐ ਸਬਨਾ ਦਾ ਵਿਸਾਹੋ ਸਤਨਾਮੁ ਸ੍ਰੀ ਸਾਹਿਬ ਜੀ ਰਾਮ ਕਲੀ ਮਹਲਾ ਪੰਜਵਾਂ ਰੁੱਤੀ ਸੁਨੋ ਇੱਕ ਓ ਅੰਕਾਰ ਸਤ ਗੁਰ ਪਰਸਾ ਕਰ ਬੰਦਨ ਪ੍ਰਭ ਪਾਰ ਬ੍ਰਹਮਾ ਬਾਣਛੈ ਸਦਹਿ ਤੂਰ ਆਪਨਾਰ ਹਰ ਹਰ ਭਜਾ ਨਾਨਕ ਪ੍ਰਭ ਪਾਰ ਪੂਰ ਕਰ ਬੰਦਨ ਪ੍ਰਭ ਪਾਰ ਬ੍ਰਹਮਾ ਬੰਚ ਸਦਹ ਤੂਰ ਆਪਨਾਰ ਹਰ ਹਰ ਭਜ ਨਾਨਕ ਪ੍ਰਭ ਪਰਪੂਰ ਕੇ ਲੇਖ ਕਟਣ ਭੈ ਹਰਣ ਸੁਖ ਸਾਗਰ ਹਰ ਰਾਈ दीन दयाल दुख पञ्जनो नानीत त्याये संस्सगाव वड पागिहो करकिर पा भगवन्त जि माह मूरत की ਗੋੜੇ ਉਚਰਤ ਸੋਭਵੰਤ ਜਿਓ ਗੋਣ ਰੰਗ ਰਤ ਧਨ ਤੇਜਨ ਜਿਨੇ ਇਕ ਮਨ ਧਿਆਇਆ ਸਫਲ ਜਨਮ ਪਹਿਆ ਤਨ ਕਾ ਜਿਨੇ ਸੋ ਪ੍ਰਭ ਪਾਇਆ ਉਨ ਦਾਨ ਨਾ ਤੁਲ ਕਰਿਆ ਹਰ ਸਰਬ ਪਾਪ ਹੰਤ ਜਿਓ ਬਿਨਵੰਤ ਨਾਨਕ ਸਮਰ ਜੀਵਾ ਜਨਮ ਮਰਨ ਰਹੰਤ ਜਿਓ ਸਲੋਕ ਉਦਮ ਅਗਮ ਅਗੋਚਰ करण कमल नमसकार कथनी सातु धप वैसे नानक नाम आधार संत शरण साजन परहो स्वामी सिमर अनंत सोके ते हरयाथी नानक जप भगवंत संत रत्त सर सब संत माह चेत वैसाख सुख मास जिए हर जिए न मिले मौन मन तन सास जिए ਚਰਨ ਨਾ ਹੋ ਨਹੀ ਚਲ ਆਨੰਦ ਸਖੀਏ ਚਰਨ ਕਮਲ ਪਰ ਭੁਲਿਆ ਸੁੰਦਰ ਸੁਗੜ ਸੋ ਜਾਣ ਬਿਤੇ ਗੋਣ ਗੋਵਿੰਦ ਅਮੁੱਲਿਆ ਵਡ ਭਾਗ ਪਾਇਆ ਦੁਖ ਗਵਾਇਆ ਭਈ ਪੂਰਨ ਆਸ ਜਿਓ ਬਿਨਵਨ ਕਰਣ ਤੇਰੇ ਮਿਟੇ ਜਮ ਕੇ ਤ੍ਰਾਸ ਜਿਉ ਸਲੋਕ ਸਾਦੇ ਸੰਗਤ ਬਿਨ ਭਮ ਮੋਈ ਕਰਤੇ ਕਰਮ ਅਨੇਕ ਕੋਮਲ ਵੰਦਨ ਬਾਧਿਆ ਨਾਨਕ ਕਰਮ ਲੇਖ ਜੋ ਭਾਣੇ ਸਿ ਮਿਲਿਆ ਵਿਛੋੜੇ ਪਿਆਪ ਨਾਨਕ ਪ੍ਰਭ ਸਰਣਾਗਤਿ ਜਾ ਕਾ ਵਡ ਪਰਤਾਪ ਛੰਤ ਗ੍ਰੀਖ ਮਰਤ ਅਤ ਗਾ ਖੜੀ ਜੇਠ ਅਖੜ ਕਾਮ ਜਿਉ ਪ੍ਰੇਮ ਵਿਛੋਦ ਆਗਣੀ ਦ੍ਰਿਸਤ ਨਾ ਕਰੇ ਰਾਮ ਜਿਉ ਨੈ ਦ੍ਰਿਸ਼ਟਿ ਆਵੇ ਮਰਤ ਹਾਵੇ ਮਹਾ ਗਰਬ ਮੁਠੀਆ ਜਾਲ ਬਾਜ ਮਛਲੀ ਤੜ ਫੜਾਵੇ ਸੰਗ ਮਾਇਆ ਰੁੱਠੀਆ ਕਰ ਪਾਪ ਜੋਨੀ ਭੈ ਭੀਤ ਹੋਈ ਦੇ ਸਾਸਨ ਜਾਮ ਜੀਐ ਬੇਨਵੰਤ ਨਾਨਕੀ ਓਟ ਤੇਰੇ ਰਖ ਪੂਰਨ ਕਾਮ ਜੀਉ ਸਲੋਕ ਸਰਦਾ ਲਾਗੀ ਸੰਗ ਪ੍ਰੀਤਮੈ ਇਕ ਤਿਲ ਰਹਿਣ ਨਾ ਜਾਏ ਮਨ ਤਨ ਅੰਤਰ ਰਵਰਹਿ ਨਾਨਕ ਸਹਿਜ ਸੁਭਾਏ ਕਰ ਗਹਿ ਲੈਨੀ ਸੋ ਜਨ ਹੈ ਜਨਮ ਜਨਮ ਕੇ ਮੀਤ ਚਰਨ ਹੈ ਦਾਸੀ ਕਰ ਲਈ ਨਾਨਕ ਪ੍ਰਭ ਹਿਤ ਚੀਤ ਛੰਤ ਰਤ ਬਰਸ ਸੁਹੇਲੀਆ ਸਾਵਣ ਫਾਦਵੀ ਆਨੰਦ ਜਿਓ ਕਾਣ ਉਨਵ ਉਠੇ ਜਲ ਥਲ ਪੂਰਿਆ ਮਕਰੰਦ ਜੀਉ ਪ੍ਰਭ ਪੂਰ ਰਾਇਆ ਸਰਬ ਠਾਈ ਹਰ ਨਾਮ ਨਵਨਦ ਗ੍ਰਹਿ ਪਰ ਸਿਮਰ ਸੁਆਮੀ ਅੰਤਰ ਜਮੇ ਕੁਲ ਸਮੂਹ ਸਬਤਰ ਪ੍ਰੇਰੰਗ ਜਾਗੇ ਨਹ ਛਿਦਰ ਲਾਗੇ ਕਿਰਪਾਣ ਸਦ ਬਖਸੰਦ ਜੀਉ ਬੇਨਵੰਤ ਨਾਨਕ ਹਰ ਕੰਤ ਪਾਇਆ ਸਦਾ ਮਨ ਭਾਵੰਦ ਜੀਉ ਸਲੋਕ ਆਸ ਪਿਆਸੀ ਮੈਂ ਫਿਰਾਂ ਕਬ ਪਖਾਉ ਗੋਪਾਲ ਹੈ ਕੋਈ ਸਾਜਨ ਸੰਤ ਜਨ ਨਾਨਕ ਪ੍ਰਭ ਮਿਲਣ ਹਾਰੈ ਦੇਨ ਨ ਮਿਲੈ ਸਤਿ ਨ ਊਪਜੈ ਤਿਲ ਪਲ ਰਹਿਣ ਨ ਜਾਏ ਹਰਿ ਸਾਧ ਹੈ ਸਰਣਾਗਤੀ ਨਾਨਕ ਆਸ ਪੁਜਾਈ ਛੰਤ ਰੁੱਤ ਸਰਦ ਅਡੰਬਰ ਅਸੋਕਤ ਕੇ ਹਰ ਪਿਆਸ ਜਿਓ ਕੋਜੰਤੇ ਦਰਸਨ ਫਿਰਤ ਕਬ ਮਿਲਿਆ ਗੁਣ ਤਾ ਸਜੀਆ ਬੇਨ ਕੰਤ ਪਿਆਰੇ ਨਹਿ ਸੁਖ ਸਾਰੇ ਹਾਰ ਕੰਗਣ ਤ੍ਰਿਗਵਨਾ ਸੁੰਦਰ ਸੁਜਣ ਚਤਰ ਬੀਤੀ ਸਾਸ ਬਿਨ ਜੈਸ ਤਨ ਈਤ ਉਤ ਈਤ ਉਤ ਦਹ ਦਿਸ ਅਲੋਕਨ ਮਨ ਮਿਲਨ ਕੀ ਪ੍ਰਭ ਪਿਆਸ ਜੀਆ ਬੇਨਵੰਤ ਨਾਨਕ ਤਾਰਿ ਕਿਰਪਾ ਮਿਲਹੁ ਪ੍ਰਭ ਗੁਣ ਤਾਸ ਜਿਓ ਸਲੋਕ ਜਲਣ 부ਜੀ ਸੀਤਲ ਪਾਏ ਮਨ ਤਨ ਉਪਜੀ ਸਾਤ ਨਾਨਕ ਪ੍ਰਭ ਪੂਰਨ ਮਿਲ ਦਤਿਆ ਬਿਨਸੇ ਭਰਾਤ ਸਾਧ ਪਠਾਇ ਆਪ ਹਰ ਹਮਤਮਤੇ ਨਹੀਂ ਦੂਰ ਨਾਨਕ ਪ੍ਰਮਪੈ ਮਟ ਗਏ ਰਾਮਣ ਰਾਮ ਭਰਪੂਰ ਸ਼ੰਤ ਰਤ ਸਿਸਿਰ ਸੀਤਲ ਹਰ ਪ੍ਰਗਟ ਮੰਗਰ ਪੋਹਿ ਜਿਓ ਜਲਨ 부ਜੀ ਦਰਸ ਪਾਇਆ ਬਿਨ ਸੇ ਮਾਇਆ ਤ੍ਰੋਹ ਜਿਓ ਸਭ ਕਾਮ ਪੂਰ ਮਿਲ ਹਜੂਰ ਹਰ ਚਰਨ ਸੇਵਕ ਸੇਵਿਆ ਹਰ ਦੋਰ ਸਿਗਾਰ ਸਬਰਸ ਗੁਣ ਗਾਉ ਅਨਖ ਅਪੇਵਿਆ ਪਾਉ ਭਗਤ ਗੋਵਿੰਦ ਬੰਛਤ ਜਮਨਾ ਸਾਕੇ ਜੋ ਜੀਏ ਬਿਨਵੰਤ ਨਾਨਕ ਪ੍ਰਭ ਆਪ ਮੇਲੇ ਤਹਨਾ ਪ੍ਰੇਮ ਵਿਛੋਹ ਜਿਓ ਸਲੋਕ ਹਰ ਤਨ ਪਾਇਆ ਸੁਹਾਗਣੀ ਡੋਲਤ ਨਹੀਂ ਚੀਤ ਸੰਤ ਸੰਯੋਗੀ ਨਾਨਕਾ ਗ੍ਰਹਿ ਪ੍ਰਗਟ ਪ੍ਰਭ ਮੀਤ ਨਾਦ ਬਿਨੋਦ ਆਨੰਦ ਕੋਡ ਪ੍ਰੇਪ੍ਰੀਤਮ ਸੰਗ ਬਣੇ मन बाछत फल पाया हरनानक नाम भणे छंत हिमकर ऋतु मन भावते माग भगण गुणवंत जिय सखी सहेली ग मंगल ग्रह आए हरकंत जिय ग्रह लाल आए मनत आए सेज सुंदर सोहिया ਵਾਨ ਤ੍ਰਣ ਪ੍ਰ ਭਾਵਣ ਭੈ ਹਰਿਆ ਦੇਖ ਦਰਸਨ 모ਹੀਆ ਮਿਲ ਸੋ ਅਮੀ ਇਛ ਪੁੰਨੇ ਮਨ ਜਪਿਆ ਨਿਰਮਲ ਮੰਤ ਜਿਓ ਬੇਨਵੰਤ ਨਾਨਕ ਨਿਤ ਕਹੋ ਰਲਿਆ ਹਰ ਮਿਲੇ ਸ੍ਰੀ ਧਰਕੰਤ ਜਿਓ ਸਲੋਕ ਸੰਤ ਸਹਾਈ ਜੀ ਕੇ ਭਵ ਜਲ ਤਾਰਨ ਹਾਰ ਸਬਤ ਉੱਚ ਜਾਣਿਆ ਹੈ ਨਾਨਕ ਨਾਮ ਪਿਆਰ ਜਿਨ ਜਾਣਿਆ ਸਈ ਤਰੇ ਸੇ ਸੂਰਸ ਬੀਰ ਨਾਨਕ ਤਨ ਬਨ ਹਰੜ ਹਰਿ ਜਾਪੇ ਉਤਰੇ ਤੀਰ ਛੰਤ ਚਰਨ ਬਿਰਾਜਤ ਸਵੇ ਉਪਰ ਮਿਟਿਆ ਸਗਲ ਕਲੇਸ਼ ਜਿयो ਆਵਣ ਜਾਵਣ ਦੁਖ ਹਰੇ ਹਰ ਭਗਤ ਕੀ ਆ ਪਰਵੇਸ ਜਿयो ਹਰ ਰੰਗ ਰਾਤੇ ਸਹਜ ਮਤ ਤਿਲ ਨਾ ਮਨ ਤੇ ਬੀਸਰ ਸਾਜਿ ਆਪ ਸਰਣੀ ਪਰੇ ਚਰਣੀ ਸਰਬ ਗੁਣ ਜਗਦੀਸਰਾ ਗੋਵਿੰਦ ਗੁਣ ਨਦ ਸ੍ਰੀ ਰੰਗ ਸੁਆਮੀ ਆਦ ਕਉ ਆਦੇਸ ਜਿਓ ਬੇਲਵੰਤ ਨਾਨਕ ਮਾਇ ਧਾਰਹੁ ਜੁਗ ਜੁਗ ਇਕ ਵਿਸ ਜਿਓ गोविन्द गुण, गुण निद श्री रंग स्वामी आद कया देस जियौ बेनवंत नानक मया तारो जुग जुग इक वेस जियौ वाहि गुरु जी का खालसा ਵਾਹਿਗੁਰੂ ਜੀ ਕੀ ਫਤਿਹ ਰਾਮ ਕਲੀ ਮਹੱਲਾ ਪੰਜਵਾਰਤੀ ਸਲੋਕ ਇਕ ਓ ਅੰਕਾਰ ਸਤਗੁਰ ਪ੍ਰਸਾਦ ਕਰ ਬੰਧਨ ਪ੍ਰਭ ਪਾਰ ਬ੍ਰਹਮ ਬਾਛੋ ਸਦਹ ਧੂਰ ਆਪ ਨਿਵਾਰ ਹਰ ਹਰ ਭਜੋ ਨਾਨਕ ਪ੍ਰਭ ਭਰਪੂਰ